ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਹਾਂਜੀ ਦੋਸਤੋ, ਅੱਜ ਲੈ ਕੇ ਆਏ ਹਾਂ ਜੀ ਸਵਿਫ਼ਟ Zdi car ਵਿਕਾਊ, ਮਾਡਲ 2013, ਟੌਪ ਮਾਡਲ, ਲੁਧਿਆਣਾ ਨੰਬਰ, ਅਲੋਏ ਪਏ ਹੋਏ ਆ, ਟਾਇਰ 70%, ਸੈਕੰਡ ਓਨਰ ਆ, ਡਿਮਾਂਡ ਆ 4,25,000 ਰੁਪਏ, ਏਰੀਆ ਫਿਰੋਜ਼ਪੁਰ, ਪੰਜਾਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ 95018 96214, 95018 96214।